ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਆਪਾਂ ਚੱਲੇ ਆ ਜੀ ਦੇਖੋ ਬਾਜ਼ਾਰ, ਠੀਕ ਆ। ਤੇ ਆ 150 ਵਾਲਾ ਮੈਂ ਪਾ ਲਿਆ, ਠੀਕ ਆ, ਪਰਸ ਆਪਦੇ ਇਹਦੇ ਚ ਮੋਢੇ 'ਚ। ਇਹਦੇ ਵਿੱਚ ਮੇਰੀ ਬੈਂਕ ਦੀ ਕਾਪੀ ਆ ਫਰੈਂਡ, ਹੋਰ ਬਹੁਤ ਕੁਛ ਆ। ਮੈਂ ਇਕੱਲੀ ਜਾ ਰਹੀ ਆ ਬਾਜ਼ਾਰ ਤੇ ਉਧਰ ਕੋਈ ਲੇਡੀਜ਼ ਖੜੀਆਂ ਆਂਗਾਂ, ਉਹ ਮੈਨੂੰ ਬਾਏ ਕਰਦੀਆਂ ਫਰੈਂਡ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ, ਉਹ ਜਿੱਥੇ ਮੈਂ ਵੀਡੀਓ ਬਣਾਉਣੀ ਹੁੰਦੀ ਇੰਸਟਾਗ੍ਰਾਮ ਤੇ, ਉੱਥੇ ਖੜੀਆਂ ਉਹ, ਦੇਖ ਸਕਦੇ ਹੋ ਤੁਸੀਂ। ਆਹ ਪਤਾ ਨਹੀਂ ਕਿਹੜੀ ਕਮਲੀ ਜੀ ਕੁੜੀ ਮੇਰੇ ਮੂਹਰੇ ਤੁਰੀ ਜਾਂਦੀ ਆ। ਆਪਾਂ ਚੱਲੇ ਜੀ ਬਾਜ਼ਾਰ ਤੇ ਬਾਜ਼ਾਰੋਂ ਆਪਾਂ ਲਿਆਉਣੇ ਆ, ਉੱਥੇ ਖਾ ਕੇ ਆਵਾਂਗੇ ਆਪਾਂ ਮਿੱਠੇ ਚੌਲ ਤਰੀ ਵਾਲੇ, ਠੀਕ ਹੈ ਜੀ। ਉਹ ਮੇਰੇ ਗਾਈਆਂ ਖੜੀਆਂ ਮੇਰੀਆਂ ਰੱਖੀਆਂ ਹੋਈਆਂ ਜੀ ਸਾਡੀਆਂ, ਉਹਨਾਂ ਨੂੰ ਆਪਾਂ ਤੇ ਆਹ ਬੁੜੀਆਂ ਰੱਖੀਆਂ ਹੋਈਆਂ ਜੀ ਆਪਾਂ, ਠੀਕ ਹੈ। ਗਾਈਆਂ ਦਾ ਗੋਹਾ ਗਾਹਾ ਵਿਚਾਰੀਆਂ ਚੱਕਦੀਆਂ ਆਂਗਾਂ, ਠੀਕ ਹੈ। ਤਨਖਾਹ ਮਿਲਦੀ ਆ ਜੀ ਇਹਨਾਂ ਨੂੰ, ਆਪਾਂ ਤਨਖਾਹ ਦਿੰਨੇ ਆ ਇਹਨਾਂ ਨੂੰ 20-20 ਹਜ਼ਾਰ ਰੁਪਈਆ। ਉਹ ਤਿੰਨਾਂ ਬੁੜੀਆਂ ਨੂੰ ਤੇ ਉਹ ਹੱਸਦੀਆਂ ਆਂਗਾਂ, ਠੀਕ ਹੈ ਜੀ। ਤੇ ਆਪਾਂ ਹੁਣ ਤੁਰੇ ਜਾਂਦੇ ਆ ਤੇ ਤੁਹਾਨੂੰ ਬਾਜ਼ਾਰ 'ਚ ਦਿਖਾਵਾਂਗੇ, ਕੋਈ ਗੱਲਬਾਤ ਹੋਈ ਤਾਂ ਘੈਂਟ ਜੀ, ਠੀਕ ਆ। ਤੇ ਤੁਸੀਂ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ ਸਪੋਰਟ ਕਰਨ ਲਈ। ਤੇ ਬਲੌਗ ਨਾਲ ਬਣੇ ਰਹੋ ਤੇ ਸਪੋਰਟ ਕਰਦੇ ਰਹੋ ਭੈਣ ਨੂੰ, ਠੀਕ ਹੈ। ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਾਨੂੰ। ਤੇ ਕੜਾਹੀ ਪੁੱਛ ਲਾ, ਰੁਕੀ ਵੀਰੇ। ਤੇ ਆਪਾਂ ਇੱਥੇ ਇੱਕ ਭਾਈ ਖਿਲਾਰਿਆ ਤੇ ਦਿਖਾਉਂਦੇ ਆ ਤੁਹਾਨੂੰ, ਉਹਦੇ ਕੋਲ ਹੈਗੀ ਹੈ ਕੜਾਹੀਆਂ ਕੜੂਈਆਂ, ਠੀਕ ਹੈ ਜੀ, ਦੇਖ ਸਕਦੇ ਹੋ। ਹਾਂ ਹਾਂ, ਲੈ ਦੇਖ ਲਾ। ਨਹੀਂ ਨਹੀਂ।
ਕੀ ਰੇਟ ਆ ਵੀਰੇ ਇਹਦਾ?
ਇਹ ਨਹੀਂ, ਦੂਜੀ ਦਾ ਪੁੱਛਣਾ।
ਆਹ ਤਾਂ ਮੇਰੇ ਕੋਲ ਹੈਗੀ ਐ।
ਕਿਹੜੀ?
ਆਹ ਬਾਕੀ ਤਾਂ
ਇਹ ਵੱਡੀ ਪੁੱਛ ਫਿਰ, ਆਪਣਾ ਤਾਂ ਵੱਡਾ ਸਮਾਨ ਹੋਰ।
ਆਹ ਫਿਰ ਇਹ ਤਾਂ ਬਾਹਲੀ।
ਕਿੰਨੇ ਦੀ ਹੈ ਵੀਰੇ?
ਇਹ 1600 ਦੀ।
ਕਿਹੜੀ ਆ?
ਇਹ 2 ਕਿਲੋ ਘਿਓ ਵਾਲੀ ਹੈ ਜੀ।
ਅੱਛਾ, 2 ਕਿਲੋ ਘਿਓ ਵਾਲੀ ਆ, 1600 ਦੀ ਆ। ਹੈ ਸਹੀ ਸਹੀ ਸਹੀ।
ਹੋਰ 100 ਘੱਟ ਦੇ ਦੇ ਤੈਨੂੰ।
100 ਦਾ ਤਾਂ ਕੀ ਘਟਣ ਲੱਗਿਆ ਭਰਾ। ਗੱਲਬਾਤ ਬਣਦੀ ਲੱਗਦੀ ਨਹੀਂ ਫਰੈਂਡ, ਬਾਜ਼ਾਰ ਜਾਂਦੇ ਆ ਉੱਥੋਂ ਹੀ ਦੇਖਦੇ ਆ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਆ। ਤੇ ਦਿਖਾਉਂਦੇ ਆ ਤੁਹਾਨੂੰ ਅਸੀਂ ਅੱਜ ਸਾਡਾ ਸਿਰਕੀ ਬਾਜ਼ਾਰ ਫਰੈਂਡ। ਓਕੇ ਜੀ ਫਰੈਂਡ, ਤੇ ਕੜਾਹੀ ਆਪਾਂ ਲੈ ਲਈ ਹਨਾ, ਭਾਈ ਨੇ ਆਪਾਂ ਨੂੰ ਪਿੱਛੋਂ ਆਵਾਜ਼ ਮਾਰਤੀ ਸੀਗੀ ਤੇ 1000 ਰੁਪਏ ਚ ਲੈ ਲਈ ਆਪਾਂ ਵੱਡੀ ਕੜਾਹੀ ਹਨਾ। ਹੁਣ ਪੰਜੀਰੀ ਲਾਵਾਂਗੇ ਫਰੈਂਡ ਆਪਾਂ, ਜਦੋਂ ਪੂਰੀ ਠੰਡ ਜੀ ਹੋ ਗਈ ਤੇ ਕੁਛ ਖਾਣ ਪੀਣ ਬਣਾ ਲਿਆ ਕਰਾਂਗੇ। ਸਾਂਝੀ ਲੈ ਲਈ ਅਸੀਂ ਦੋਨਾਂ ਭੈਣਾਂ ਨੇ, ਮੈਂ ਤੇ ਜੱਸੀ ਨੇ। ਅੱਧੇ ਪੈਸੇ ਵਿਚਾਰੇ ਨੇ 500 ਇਹਨੇ ਦੇਤਾ, 500 ਮੈਂ ਦੇਤਾ। ਤੇ ਮੈਂ ਕਿਹਾ ਮੈਂ ਤੁਹਾਨੂੰ ਦੱਸ ਹੀ ਦੇਵਾਂ ਹਨਾ, ਦੱਸਣਾ ਚਾਹੀਦਾ ਹੈਗਾ। ਪਹਿਲਾਂ ਤਾਂ ਉਹਨੇ ਰੇਟ ਨਹੀਂ ਬਣਾਇਆ, 1500 ਮੰਗਦਾ ਸੀਗਾ, ਫਿਰ ਆਪ ਹੀ ਉਹਨੇ ਆਵਾਜ਼ ਦੇਤੀ 1200 ਚ। ਮੈਂ ਕਿਹਾ ਨਾ, 1000 ਰੁਪਈਆ। ਤੇ 1000 ਚ ਆਪਾਂ ਨੂੰ ਉਹਨੇ ਕੜਾਹੀ ਦੇਤੀ। ਤੇ ਆਪਾਂ ਹੁਣ ਤੁਰੇ ਜਾਂਦੇ ਹਾਂ ਜੀ ਸਿਰਕੀ ਬਾਜ਼ਾਰ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਫਰੈਂਡ, ਉੱਥੋਂ ਲੈਵਾਂਗੇ 50-50 ਰੁਪਈਏ ਵਾਲੀਆਂ ਜਰਾਬਾਂ, 50 ਦੀਆਂ ਤਿੰਨ ਜੋੜੇ ਦਿੱਤੇ ਆ ਜਿਹੜੇ। ਤੇ ਬਾਕੀ ਅਸੀਂ ਲਵਾਂਗੇ ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਹੱਥਾਂ 'ਚ ਪਾਉਣ ਵਾਲੇ ਦਸਤਾਨੇ ਇਹਦੇ ਜਵਾਕਾਂ ਵਾਸਤੇ। ਤੇ ਆਪਾਂ ਤਾਂ ਕੁਛ ਨਹੀਂ ਲੈਣਾ, ਮੈਂ ਵੇਖੂੰਗੀ ਜੇ ਪਜਾਮੀ ਪਜੂਮੀ ਗਰਮ ਮਿਲ ਗਈ ਤਾਂ ਲੈ ਲਾਂਗੇ ਹਨਾ। ਤੇ ਠੀਕ ਆ, ਦੇਖਦੇ ਆ ਕੋਈ ਆਟੋ ਆਟੋ ਮਿਲਦਾ, ਫਿਰ ਤੁਹਾਨੂੰ ਆਟੋ 'ਚ ਦਿਖਾਉਂਦੇ ਆ। ਠੀਕ ਆ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ ਫਰੈਂਡ, ਆਪਾਂ ਈ ਰਿਕਸ਼ਾ ਮਿਲ ਗਿਆ ਆਪਾਂ ਨੂੰ, ਆਟੋ ਹਨਾ ਜਿਹਨੂੰ ਕਹਿੰਦੇ ਆ, ਈ ਰਿਕਸ਼ਾ ਬੈਟਰੀ ਵਾਲਾ। ਤੇ ਆਪਾਂ ਚੜ ਗਏ ਆ ਈ ਰਿਕਸ਼ੇ ਤੇ, ਹੁਣ ਆਪਾਂ ਜਾ ਕੇ ਉਤਰਾਂਗੇ ਸਿਰਕੀ ਬਾਜ਼ਾਰ ਵਾਲੀਆਂ ਲੈਣਾ ਕੋਲੇ। ਤੇ ਗੰਜੀ ਜੀ ਲੱਗਦੀ ਆ ਪਰ ਹੈਗੀ ਆ, ਗੁੱਤ ਤਾਂ ਮਰਿਆ ਹੋਇਆ। ਤੇ ਦੇਖ ਸਕਦੇ ਹੋ ਤੁਸੀਂ, ਇਹ ਆ ਜੀ ਸਾਡਾ ਪਿੰਡ। ਠੀਕ ਹੈ, ਸੜਕ ਦਿਖਾਤੀ ਬਾਈ। ਤੇ ਬਾਈ ਜੇ ਕੋਈ ਭੈਣ ਭਰਾ ਸਾਡੀ ਸੜਕ ਬਣਾ ਦੂਗਾ।
ਸੜਕ, ਹਾਂ, ਸੜਕ ਦਿਖਾ ਵੀ ਬਣਾ ਜੇ ਕੋਈ।
ਤੇ ਆਹ ਦੇਖੋ ਸਾਡੀ ਸੜਕ ਦਾ ਬਹੁਤ ਬੁਰਾ ਹਾਲ ਹੈ ਜੀ। ਠੀਕ ਹੈ, ਤੇ ਮੈਂ ਤੁਹਾਨੂੰ ਅੱਗੋਂ ਕੈਮਰਾ ਕਰਕੇ ਦਿਖਾਨੀ ਆ, ਐ ਨਹੀਂ ਦਿਖਦਾ। ਤੇ ਤੁਸੀਂ ਸਾਡੀ ਸੜਕ ਬਣਾ ਕੇ ਜਾਇਓ ਫਰੈਂਡ। ਠੀਕ ਹੈ, ਤੇ ਦਿਖਾਉਂਦੇ ਆ ਤੁਹਾਨੂੰ। ਇਹ ਆ ਸਾਡੀ ਸੜਕ ਦਾ ਹਾਲ, ਟੀਚਕ ਟੀਚਕ ਕਰਦੀ ਆ ਗੱਡੀ, ਗੱਡੀ ਕਰਦੀ ਟੀਚਕ ਟੀਚਕ ਨਹੀਂ Kirna. ਆਹ ਦੇਖ ਸਕਦੇ ਹੋ,
ਉਰੇ ਰੱਖੀ ਹੋਣਾ।
ਉਰੇ ਹੀ ਆ, ਆਏ ਨਹੀਂ ਕੋਈ ਖੋਂਦਾ ਹੁੰਦਾ। ਉਹਨਾਂ ਦੇ ਵਿਆਹ ਤੇ ਜੰਨ ਗਈ ਸੀ ਮੈਂ, ਉਹ ਘਰ ਵਾਲੇ ਦੇ, ਉਹ ਲੀਲੇ ਆ ਸਿੰਘ ਦੇ ਜਿਹਨਾਂ ਲੀਲਾ ਜਾ ਪਿਆ। ਇਹ ਆ ਜੀ ਸੜਕ ਦਾ ਹਾਲ, ਸਾਡੀ ਸੜਕ ਬਣਾ ਦਿਓ। ਠੀਕ ਹੈ ਜੀ, ਆਹੋ। ਤੇ ਇਹ ਦੇਖੋ, ਇਹ ਸਾਨੂੰ ਆਟੋ ਵਾਲੇ ਭਾਈ ਨੇ ਕਿਹਾ। ਹਾਂਜੀ, ਫੋਨ ਆ ਗਿਆ ਸੀਗਾ ਵਿੱਚ ਤੇ ਸ਼ਾਇਦ ਕੱਟਿਆ ਗਿਆ ਸੀਗਾ। ਤੇ ਇੱਥੇ ਸੜਕ ਥੋੜੀ ਜਿਹੀ ਲੋਟ ਆ, ਕੰਮ ਠੀਕ ਆ। ਦੇਖੋ ਰੋਡ ਕਿੱਡੀ ਘੈਂਟ ਆ ਇੱਥੇ, ਪਰ ਜਿਹੜੀ ਸਾਡੇ ਪਿੰਡ ਨੂੰ ਜਾਂਦੀ ਆ ਉਹ ਨਹੀਂ ਸਹੀ ਹੈਗੀ। ਚੱਲ ਵੀ ਬਾਈ, ਚੱਲ ਵੀ ਬਾਈ, ਚੱਲ। ਇੱਧਰ ਕਿੱਧਰ ਜਾਣਗੇ ਬਾਈ?
ਇੱਧਰ ਤੇ ਜਾਵਾਂਗੇ, ਇੱਧਰ ਸੜਕ ਖਰਾਬ ਬਹੁਤ ਖਰਾਬ ਹੈ।
ਅੱਛਾ ਠੀਕ ਆ, ਲੈ ਚੱਲ ਭਰਾਵਾ ਜਿੱਧਰ ਦੀ ਮਰਜ਼ੀ। ਅੱਛਾ,
ਕਿੰਨੇ ਕੁ ਰਹਿ ਗਏ ਹਲੇ ਬਈ?
ਜਾਂਦੀ ਆ ਸਾਡੀ ਗੱਡੀ ਛਲਾਂਗਾਂ ਮਾਰਦੀ। ਦੇਖੋ ਫਰੈਂਡ, ਪੀਲੇ ਪੀਲੇ ਫੁੱਲ, ਵੇਖੋ ਸਰੋਂ ਕਿੱਡੀ ਘੈਂਟ ਆ, ਦਿਖਦੀ ਆ ਸਰੋਂ? ਹੈਂ, ਉੱਥੇ ਜਾ ਕੇ ਦਿਖਾ ਦੇ। ਦੇਖੋ, ਵਾਓ ਵੈਰੀ ਨਾਈਸ। ਲੱਗਦਾ ਨਾ ਕਿਸੇ ਪੰਜਾਬੀ ਫਿਲਮ ਵਾਲਾ ਸੀਨ, ਬਦਲਾ ਜੱਟੀ ਵਾਲਾ। ਹਾਏ ਹਾਏ, ਇੱਥੇ ਆ ਕੇ ਵੀਡੀਓ ਬਣ ਇਹਦੇ ਵਿੱਚ ਬਣਾਵੇ ਹਨਾ ਆ ਕੇ, ਬਹੁਤ ਘੈਂਟ ਬਣੇ ਵੀਡੀਓ।
ਚਲੋ ਦਿਖਾਉਂਦੇ ਆ ਜੀ ਤੁਹਾਨੂੰ ਸਿਰਕੀ ਬਾਜ਼ਾਰ ਸਾਡਾ, ਠੀਕ ਹੈ, ਤੇ ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਹਨਾ, ਉਹ ਉੱਥੇ ਉਤਰਨਾ ਆਪਾਂ ਲੈਣਾ ਕੋਲੇ ਜਾ ਕੇ। ਤੇ ਇੱਧਰ ਸਾਡੇ ਪੁਲ ਬਣ ਰਿਹਾ, ਅਜੇ ਕੰਪਲੀਟ ਨਹੀਂ ਹੋਇਆ ਪੂਰਾ, ਬਹੁਤ ਔਖਾ ਸਾਨੂੰ ਆਉਣ ਜਾਣ ਦਾ। ਤੇ ਭਾਈ ਨੇ ਫਰੰਟ ਲੈ ਲਏ ਸਾਡੇ ਤੋਂ 20-20 ਰੁਪਈਏ।
ਬਾਲੇ ਬਾਈ ਘੱਟ ਪਾ ਸੜਕ ਬਣਾਉਣੀ ਆ ਤਾਂ।
ਜੇ ਤਾਂ ਭਾਈ ਸੜਕ ਬਣਵਾਉਣੀ ਹੈ Kirna bathinda ਤੋਂ, ਠੀਕ ਹੈ। ਉਹ ਆ ਗਈਆਂ ਜੀ ਲੈਣਾ ਸਾਡੇ, ਠੀਕ ਹੈ। ਅੱਛਾ, ਤੇ ਆਹ ਦੇਖੋ ਆਪਾਂ ਇੱਥੇ ਹੈਗੀ ਹੈ ਸਾਡੀ ਆਟੋ ਯੂਨੀਅਨ, ਦੇਖ ਸਕਦੇ ਹੋ ਤੁਸੀਂ। ਇਹ ਆ ਸਾਡੀ ਆਟੋ ਯੂਨੀਅਨ, ਇਹ ਆ ਸਾਡੀ ਜੱਸੀ।
ਆ ਜਾ।
ਚਲੋ ਵੀ ਜੱਸੀ, ਜੱਸੀ ਦੇਊਗੀ ਜੀ ਕਿਰਾਇਆ। ਚੱਲ ਦੇ ਕਿਰਾਇਆ ਹੁਣ।
ਆ ਲੈ ਬਾਈ।
ਪੁਲ ਤਾਂ ਦਿਖਾਤਾ ਬਾਈ, ਸਾਰਾ ਕੁਝ ਹੀ ਦਿਖਾਤਾ। ਇਹ ਆ ਸਾਡਾ ਬਾਈ ਆਟੋ ਵਾਲਾ, ਉਹਨੂੰ ਵੀ ਦਿਖਾਤਾ ਭਰਾਵਾ। ਤੇ ਚੱਲ ਚੱਲ ਚੱਲ, ਤਾਂ ਟੈਕਸੀ ਸਿਖਾਉਂਦੇ ਫਿਰਦੇ ਆ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਠੀਕ ਹੈ। ਤੇ ਗਲਤ ਫਲਤ ਨਾ ਕਿਸੇ ਨੂੰ ਬੋਲਿਆ ਕਰੋ, ਠੀਕ ਹੈ ਜੀ। ਤੇ ਹਾਂ, ਇੰਜੋਏ ਕਰੋ, ਚਿੱਲ ਕਰੋ, ਜਿਹੜੀ ਕੋਈ 4 ਦਿਨਾਂ ਦੀ ਜ਼ਿੰਦਗੀ ਆ, ਵਧੀਆ ਆਪਦੀ ਹੱਸ ਖੇਡ ਕੇ ਲੰਘਾਓ। ਪਤਾ ਨਹੀਂ ਕਦੋਂ ਇੱਥੇ ਇੱਕ ਪੈਰ ਚੱਕ ਲਓ, ਦੂਜੇ ਦੀ ਆਸ ਨਹੀਂ ਹੈਗੀ। ਤੇ ਉਹ ਖੜੀ ਆ ਸਾਡੀ ਰੇਲ ਗੱਡੀ, ਉਹ ਮੇਰੀ ਆ ਰੇਲ ਗੱਡੀ ਫਰੈਂਡ, ਉਹ ਪਰ ਕੱਲਾ ਇੰਜਣ ਹੀ ਚਾਹੀਦਾ।
ਤੇਰੇ ਜੋਗਰਾ ਤਾਂ ਬਹੁਤ ਹੈ, ਤੇਰੇ ਜੋਗਰਾ ਬਹੁਤ ਹੈ।
ਆ ਦੇ ਮੇਰੇ ਜੋਗਰਾ ਬਹੁਤ ਆ। ਇਹ ਆ ਸਾਡਾ ਸਿਰਕੀ ਬਾਜ਼ਾਰ ਦਾ ਪੁਲ, ਇਹ ਆ ਜੀ ਗੱਡੀ ਦੀਆਂ ਲਾਈਨਾਂ, ਉਧਰ ਸਾਡੇ ਸਟੇਸ਼ਨ ਆ। ਤੇ ਤੁਹਾਨੂੰ ਸਿਰਕੀ ਬਾਜ਼ਾਰ ਹਾਂ ਗੱਡੀ ਵਾਲਾ ਕਹਿੰਦਾ Kirna bathinda ਦਵਾ ਦਵਾ ਲੰਘ ਜਾ, ਕਹਿੰਦਾ ਆਹੋ, ਮੁੜ ਕੇ ਕਹਿੰਦਾ ਹੇਠ ਆ ਜਾਏਗੀ ਫਿਰ ਮੈਂ ਤਾਂ ਕਰੋੜਾਂ ਦੀ ਬਣ ਜਾਊਂਗੀ ਫਿਰ, ਠੀਕ ਆ ਨਾ।
ਮੈਂ ਜਾਣਾ ਹੀ ਕੋਈ ਨਹੀਂ, ਕਾਹਨੂੰ ਥੱਲੇ ਆਉਣੀ। ਜਵਾਕ ਵਿਚਾਰੇ ਜਦ ਵਿਆਹੁਣ ਵਾਲੇ ਪਏ ਆ ਹੁਣ।
ਹਾਂ ਸਹੀ ਗੱਲ ਆ, ਐਡਾ ਔਖਾ ਸਾਨੂੰ ਫਰੈਂਡ ਇੱਥੇ।
ਉਹ ਆਈ
ਗੱਡੀ ਕਿੱਥੇ ਕਾ ਗਈ? ਛੇਤੀ ਲੰਘ ਚੱਲ ਗਈ ਜੱਸੀ, ਮੇਰਾ ਗੱਡੀ ਦਾ ਭਰੋਸਾ ਕੋਈ ਨਹੀਂ ਹੁੰਦਾ।
ਆ ਜਾ।
ਉਹ ਆਉਂਦੀ ਹੈ ਜੀ ਟ੍ਰੇਨ, ਗੱਡੀ ਆਉਂਦੀ ਆ ਛਲਾਂਗਾ ਮਾਰਦੀ, ਮੈਨੂੰ ਯਾਦ ਆਵੇ ਮੇਰੇ। ਲੈ ਫਰੈਂਡ ਤੁਹਾਨੂੰ ਗਾਣਾ ਸੁਣਾਤਾ, ਸੁਣਾਇਆ ਆ ਮਾਰਦੀ ਆ ਹਲਕਰੇ। ਐਡਾ ਔਖਾ ਜੀ ਦੇਖ ਲਓ ਸਿਰਕੀ ਬਾਜ਼ਾਰ ਆਉਣਾ, ਸਿਰਕੀ ਬਾਜ਼ਾਰ ਆਉਣਾ ਕਿਤੇ ਸੌਖੀ ਗੱਲ ਆ। ਦੇਖੋ ਇਹ ਆ ਗਏ ਆਪਾਂ ਸਿਰਕੀ ਬਾਜ਼ਾਰ, ਤੇ ਆਹ ਖਾਨੇ ਦੇ ਵਿੱਚ ਦੀ ਹੁਣ ਸਾਨੂੰ ਲੰਘਣਾ ਪਊਗਾ, ਜਗ੍ਹਾ ਥੋੜੀ ਆ। ਜੱਸੀ ਤਾਂ ਲੰਘ ਜੂਗੀ, ਮੈਥੋਂ ਨੀ ਲੰਘਿਆ ਜਾਣਾ।
ਖਾਸ ਨਾ ਜਾਈ।
ਚੱਲ ਚੱਲ,
ਪਾਸਾ ਨਹੀਂ ਜਾਈ।
ਨਾ ਨਾ ਨਾ, ਮੈਂ ਵੀ ਆਈ ਫਾਜੂ ਤਾਂ ਮੇਰਾ ਮੋਬਾਈਲ ਲੰਘ ਗਿਆ, ਮੈਂ ਵੀ ਲੰਘ ਗਈ। ਇਹ ਆ ਜੀ ਸਾਡਾ ਸਿਰਕੀ ਬਾਜ਼ਾਰ।
बेटी 10 10 वाला।
ਸਿਰਕੀ ਬਾਜ਼ਾਰ ਦੇਖ ਲਓ ਜੀ ਸਾਡਾ, ਠੀਕ ਹੈ। ਤੇ ਆ ਗਿਆ ਸਿਰਕੀ ਬਾਜ਼ਾਰ। ਬਾਈ ਹੱਸੀ ਜਾਂਦਾ ਖੜਾ। Kirna ਵਲੌਗਰ।
ਹੱਥ ਥੋੜਾ ਜਿਹਾ ਕੱਸ ਕੇ ਰੱਖੀ।
ਨਹੀਂ ਨਹੀਂ, ਚੱਲ ਤੂੰ। ਦੇਖੋ ਕਿੱਡੀਆਂ ਸੋਹਣੀਆਂ ਸਜੀਆਂ ਦੁਕਾਨਾਂ। ਤੇ ਚੱਲ ਚੱਲ ਚਲੋ, ਇਹ ਦਿਖਾਤਾ ਜੀ ਤੁਹਾਨੂੰ ਇਹ ਸਿਰਕੀ ਬਾਜ਼ਾਰ, ਠੀਕ ਹੈ। ਫੇਰ ਨਾ ਮੈਨੂੰ ਲਾਂਭਾ ਦਿਓ ਵੀ Kirna ਨੇ ਸਾਨੂੰ ਸਿਰਕੀ ਬਾਜ਼ਾਰ ਲਈ ਦਿਖਾਇਆ, ਠੀਕ ਹੈ। ਦੁਕਾਨਾਂ ਦੇਖ ਸਕਦੇ ਹੋ ਸਜੀਆਂ ਹੋਈਆਂ ਨੇ। ਉਹ ਸਾਡੇ ਭਾਈ ਜੀ ਬੈਠੇ ਆ, ਬਾਈ ਜੀ ਤੇ ਕਨਈਆ ਜੀ। ਘਣਾ ਸੱਚ ਘਣਾ, ਘਣੇ ਦੀ ਦੁਕਾਨ ਤੇ ਆਉਣੇ ਵਾਲੇ ਦੀ।
ਕਿੱਥੇ ਆ?
ਚੱਲ, ਉਹ ਮੁੰਡਾ ਬੁਲਾਇਆ ਤਾਂ ਸੀਗਾ ਮੈਨੂੰ ਉਹਨੇ। ਸਾਡੇ ਉਹ ਲਾਲਾ ਜੀ ਬੈਠੇ ਆ। ਹਾਂ ਤੇ ਕਿਉਂ? What your problem? No problem. ਹਾਂਜੀ, ਵਧੀਆ ਜੀ ਵਧੀਆ, Kiran bathinda ਵਧੀਆ। ਆਪਾਂ ਨੂੰ ਇੱਥੇ ਸਾਰੇ ਜਾਣਦੇ ਆ ਜੀ, ਠੀਕ ਹੈ। ਇਹ ਸਾਡੇ ਬਿਜਲੀ ਘਰ ਆ ਜਿੱਥੇ ਬਿੱਲ ਬੁੱਲ ਭਰਦੇ ਆ ਆਪਾਂ, ਠੀਕ ਹੈ ਜੀ। ਤੈਨੂੰ ਲੈ ਆਉਂਦੀ, ਤੈਨੂੰ ਕਿਹਾ ਤਾਂ ਸੀਗਾ। ਚਲੋ ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ ਅਸੀਂ ਅੱਗੇ ਕੀ ਲੈ ਰਹੇ ਹਾਂ। ਹਾਂਜੀ, ਆਪਾਂ ਇੱਥੋਂ ਰੇਹੜੀ ਤੋਂ ਪਜਾਮਾ ਵਗੈਰਾ ਲੈਤੀਆਂ ਜੀ, ਠੀਕ ਹੈ। ਮੇਰੇ ਘਰ ਵਾਲੇ ਹੱਥ ਲੈਤੀ ਆ ਵਿਚਾਰੇ ਹੱਥ ਗਰਮ ਪਜਾਮੀ। ਆਪਣਾ ਭਰਾਵਾ ਰੇਹੜੀ ਤੋਂ ਲੈ ਲਈ ਆ 150 ਰੁਪਏ ਦੀ, ਬਹੁਤ ਆ, ਮੁੱਕਦੀ ਨਹੀਂ। ਸਿਆਲ ਕੱਢਣਾ, ਠੀਕ ਆ, ਠੰਡ ਬਹੁਤ ਆ। ਗੱਡੀ ਚਲਾਉਂਦਾ ਵਿਚਾਰਾ ਦੂਰ ਨੇੜੇ ਜਾਂਦਾ, ਠੰਡ ਲੱਗਦੀ ਆ ਹਨਾ। ਤੇ ਭੈਣ ਨੇ ਜਰਾਬਾਂ ਲੈਤੀਆਂ, ਦੋ ਪਜਾਮੀਆਂ ਮੁੰਡਿਆਂ ਦੀਆਂ ਦੋਨਾਂ ਦੀਆਂ ਲੈਤੀਆਂ। ਸਿਰਕੀ ਬਾਜ਼ਾਰ 'ਚ ਖੜੇ ਆ ਜੀ। ਤੇ ਆ ਲਾ ਬਈ ਮੇਰਾ 150 ਕੱਟ ਲਾ। ਭਾਈ ਕੋਲੇ ਆਏ ਵਿਚਾਰੇ ਕੋਲੇ ਰੇਹੜੀ ਤੇ, ਦੋ ਸਮਾਨ ਇਹਦੇ ਕੋਲੋਂ ਵਿਚਾਰੇ ਕੋਲੋਂ ਆ ਕੇ ਸਿਰਕੀ ਬਾਜ਼ਾਰ 'ਚ। ਉਹ ਵੀ ਚੱਕ ਲਾ, ਵੱਡਾ ਝੋਲਾ ਤਾਂ ਲਿਆਈ ਨੀ ਤੂੰ। ਲੈ ਲੈ ਹੁਣ ਮਫਲਰ ਲੈ ਲਾ, ਟੋਪੀ ਲੈ ਲਾ, ਮੈਂ ਤਾਂ ਕਹਿੰਦੀ ਹਾਂ। ਤੇ
70 ਦੇ ਦੇ।
ਲੈ ਲਾ ਉਹਦੇ ਤਰਨੇ ਤੰਨੇ, ਨਿੱਘਾ ਬਹੁਤ ਹੁੰਦਾ ਏ।
ਦੋ ਲੈ ਲੈ, ਘੱਟ ਦੇ ਜੀ।
2 ਕਿਲੋ ਆ ਪਜਾਮਾ।
ਸਤਿ ਸ੍ਰੀ ਅਕਾਲ ਜੀ। ਇਹ ਹੈ ਜੀ ਸਾਡਾ ਸਿਰਕੀ ਬਾਜ਼ਾਰ। ਅੱਜ ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ ਕਿਉਂਕਿ ਅੱਜ Kirna ਆ ਗਈ ਨਾ, ਤਾਂ ਕਰਕੇ। ਆ ਭਾਈ ਆ ਜੀ ਸਮਾਨ ਵੇਚਦਾ, ਮਹਿੰਗਾ ਬਹੁਤ ਲਾਈ ਜਾਂਦਾ, ਬਹੁਤ ਜ਼ਿਆਦਾ ਮਹਿੰਗਾ ਲਾ ਰਿਹਾ ਬੰਦਾ।
ਨਹੀਂ ਲਾਉਂਦੇ ਤਾਂ।
ਨਵਾਂ ਕੰਮ ਆ ਕਹਿੰਦਾ ਮੇਰਾ ਤਾਂ, ਇਹਦਾ ਠੱਗੀ ਜਾਂਦਾ ਤੂੰ ਸਾਨੂੰ ਹੈ। ਹਾਂ, ਇਹ ਤਾਂ Kirna ਬਠਿੰਡੇ ਵਾਲੀ ਆ ਬਾਈ, ਹਾਂ, ਇਹ ਤਾਂ Kirna bathinda ਹੀ ਆ।
ਆਇਆ ਬਾਤ ਨਹੀਂ ਹੁੰਦਾ।
ਗੰਗਾ ਨਗਰ ਤੋਂ ਆ ਜੀ ਬੰਦਾ ਆ, ਠੀਕ ਹੈ। ਤੇ ਕਿਸੇ ਦਾ ਗਵਾਚ ਗਿਆ ਤੇ ਇਹਨੂੰ ਲੈ ਜਾਓ ਘਰੇ, ਠੀਕ ਹੈ। ਸਾਡੇ ਬਠਿੰਡੇ ਸਿਰਕੀ ਬਾਜ਼ਾਰ 'ਚ ਖੜਾ ਵਿਚਾਰਾ। ਲੈ ਲਿਆ? ਬਸ ਮੈਂ ਤਾਂ ਕੁਛ ਨਹੀਂ ਲੈਣਾ, ਮੈਂ ਤਾਂ ਉਹ ਪਜਾਮੀ ਲੈਣੀ ਸੀ, ਲੈ ਲਈ। ਹਾਂਜੀ, ਤੇ ਆਪਾਂ ਹੁਣ ਰਾਸ਼ਨ ਲੈਣ ਲੱਗੇ ਆ ਜੀ ਇੱਥੋਂ, ਠੀਕ ਹੈ। ਰਾਸ਼ਨ ਵਾਲੀ ਦੁਕਾਨ ਦੇਖ ਸਕਦੇ ਹੋ ਤੁਸੀਂ, ਤੇ ਰਾਸ਼ਨ ਲੈਣੇ ਆਪਾਂ, ਠੀਕ ਹੈ ਜੀ। ਰਾਸ਼ਨ ਲੈ ਲਿਆ ਆਪਾਂ ਵਾਹਵਾ ਸਾਰਾ। ਕਰ ਕਰ ਕੁੜੀਏ, ਕਰ ਕਰ। ਆਹ ਦਾਲ ਲੈ ਲਾ, ਮੂੰਗੀ ਦਾਲ ਲੈ ਲਾ।
ਕੀ ਰੇਟ ਲਾਏ ਵੀ ਆ ਬੈਂਕ? ਹਰੀ ਮੂੰਗੀ ਕਿਲੋ। ਕੀ ਰੇਟ ਲਾਈ?
ਕਿਲੋ ਹਰੀ ਮੂੰਗੀ, ਅੱਧਾ ਕਿਲੋ ਆਹ ਛੋਲੇ।
ਬਸ ਵੀਰੇ।
ਬਸ।
ਮੈਨੂੰ ਯਾਦ ਨਹੀਂ ਆ ਰਿਹਾ।
ਗੁੜ ਗੰਢ ਲੈ ਲਾ, ਖੰਡ ਲੈ ਲਾ, ਚਾਹ ਲੈ ਲਾ।
ਉਹ ਜਿਹਾ ਕੁਛ ਪੱਕਿਆ।
ਦੋ ਠੂਠੀਆਂ, ਠੂਠੀਆਂ ਮਿੱਠੀਆਂ ਵਾਲੀਆਂ ਦੇਣੀਆਂ। ਲੈ ਆ ਵੇਖ ਲਾ।
495।
ਚਲੋ ਬਣੇ ਰਹੋ ਸਾਡੇ ਬਲੌਗ ਦੇ ਨਾਲ, ਠੀਕ ਹੈ ਜੀ। ਹੁਣ ਆਪਾਂ ਚੱਲੇ ਆ ਘਰੇ। ਤੇ ਜੂਆਂ ਤਾਂ ਹੈ ਹੀ ਨਹੀਂ, ਉਹ ਚਿੱਟੇ ਵਾਲ ਆ, ਉਹਨਾਂ ਦੀ ਖੁਰਕ ਹੁੰਦੀ ਆ। ਡਾਈ ਤਾਂ ਬਾਹਲੇ, ਫਿਰ ਬਾਹਲੇ ਸਾਰੇ ਹੀ ਹੋ ਗਏ। ਡਾਈ ਨੇ ਤਾਂ ਸਾਰੇ ਵਾਲ ਖਰਾਬ ਕਰਤੇ। ਹੁਣ ਬੁੜੇ ਹੋ ਗਏ ਭਰਾਵਾ, 55 ਸਾਲ ਦੀ ਉਮਰ ਆ।
ਬਸ 80 ਸਾਲ ਦਾ ਬੰਦਾ ਬੜਾ ਹੁੰਦਾ।
ਨਹੀਂ ਨਹੀਂ, ਮੈਂ ਤਾਂ 40 20 ਕੁ ਸਾਲ ਦੀ ਬੁੜੀ ਹੋ ਗਈ ਸੀਗੀ। ਤੇ ਬਲੌਗ ਦੇ ਨਾਲ ਬਣੇ ਰਹੋ ਜੀ, ਦਿਖਾਉਂਦੇ ਆ ਤੁਹਾਨੂੰ ਹਨਾ ਘਰ ਜਾ ਕੇ ਵੈਸੇ ਕੀ ਕੀ ਖਰੀਦਿਆ। ਤੇ ਹਾਂਜੀ ਫਰੈਂਡ, ਸਿਰਕੀ ਬਾਜ਼ਾਰ ਚੋਂ ਆਪਾਂ ਆ ਗਏ ਹਨਾ। ਤੇ ਦੇਖੋ ਰੇਲ ਗੱਡੀ ਜਾਂਦੀ, ਤੇ ਆਪਾਂ ਉਹੀ ਲੈਣਾ ਪਾਰ ਕਰ ਰਹੇ ਆ, ਜਾ ਰਹੇ ਆ ਘਰ ਨੂੰ ਵਾਪਸ। ਤੇ ਤੁਹਾਨੂੰ ਰੇਲ ਗੱਡੀ ਵੀ ਦਿਖਾਤੀ ਜਾਂਦੀ। ਦੇਖੋ ਆਹ ਮੇਰੀ ਰੇਲ ਗੱਡੀ ਆ ਖੜੀ ਜਿਹੜੀ ਹਰੀ ਜੀ, ਇਹ ਮੈਂ ਇੱਥੇ ਰੋਕ ਕੇ ਗਈ ਸੀ। ਵਿੱਚ ਯਾਤਰੀ ਜਾਂਦੇ ਆ। ਬਾਏ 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 ਸਾਧੂ ਮਹਾਮੰਤ ਜੀ, ਬਾਏ ਜੀ, ਬਾਏ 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 ਬਾਏ। ਦੇਖੋ ਫਰੈਂਡ ਮੈਨੂੰ ਬਾਏ ਕਰਦੇ ਆ ਮੇਰੇ ਭੈਣ ਭਰਾ। ਉਹ ਭਾਈ ਫੋਨ ਤੇ ਗੱਲ ਕਰਦਾ ਜਾਂਦਾ। ਉਹ ਕੁੜੀ ਕਿੰਨੀ ਸੋਹਣੀ ਬੁੜੀ ਬੈਠੀ ਵਿੱਚ। ਇਹ ਗੱਡੀ ਆਏ ਨਹੀਂ ਮੈਨੂੰ ਪਤਾ ਵੀ ਜਾਂਦੀ ਕਿੱਧਰ ਆ, ਪਰ ਗੱਡੀ ਜਾ ਰਹੀ ਆ। ਤੇ ਹੁਣ ਗੱਡੀ ਗਈ ਲੰਘ। ਟਾਈਮ ਦਾ ਤੇ ਮੈਨੂੰ ਪਤਾ ਲੱਗਿਆ ਕਿੰਨਾ ਹੋਈ।
ਸਰਸੇ ਨੂੰ ਜਾਂਦੀ।
ਸਰਸੇ ਥੋੜੀ ਜਾਂਦੀ ਆ।
ਮੈਂ ਉਹ ਪੁੱਛ ਰਹੀ ਹਾਂ, ਮੈਂ ਕਿਹਾ ਟਾਈਮ ਕੀ ਹੋ ਗਿਆ? ਤੇ ਸਰਸੇ ਨੂੰ ਵੀ ਜਾਂਦੀ ਹੈ ਨਾ ਇਸ ਵੇਲੇ।
ਅੱਛਾ, ਸਾਡੀ ਹੋ ਖੜੀ ਆਟੋ ਯੂਨੀਅਨ। ਹੁਣ ਅਸੀਂ ਉੱਥੋਂ ਚੜਾਂਗੇ, ਆਪਦੇ ਪਿੰਡ ਨੂੰ ਟੈਂਪੂ ਲਵਾਂਗੇ, ਜਾਵਾਂਗੇ ਆਪਦੇ ਸ਼ਹਿਰ ਗਰਾਂ ਵਾਪਸ। ਤੇ ਇਹ ਪੁਲ ਬਣੀ ਜਾਂਦਾ ਸਾਡੇ। ਸਤਿ ਸ਼੍ਰੀ ਅਕਾਲ ਜੀ। Kirna bathinda, ਹਾਂਜੀ।
ਹਾਂਜੀ, ਮੈਂ ਦੇਖਿਆ ਸੀ, ਮਤਲਬ ਉਹੀ।
ਓਕੇ, ਫੋਲੋ ਤਾਂ ਕਰ ਲਾ, ਫੋਲੋ ਤਾਂ ਕੀਤਾ ਨਹੀਂ ਬਸ ਆਵੇ ਮੁੰਡੇ। ਹਾਂ, thank you, ਧੰਨਵਾਦ।
ਹੋਰ ਕੀ ਹਾਲ ਹੈ?
ਵਧੀਆ ਜੀ, ਵਧੀਆ। ਤੇ
ਮੈਂ ਦੇਖੇ ਸੀ ਬ੍ਰਦਰ ਤੁਹਾਡੇ ਸਕੂਲ ਦੇ, ਤੁਸੀਂ ਗਏ ਸੀ ਸ਼ਾਇਦ, ਹਨਾ?
ਹਾਂ, ਵਧੀਆ ਸੀ ਮੁੰਡੇ ਉਹ। ਅੱਛਾ, ਹਾਂ, ਉਹ ਮੁੰਡੇ ਬਹੁਤ ਵਧੀਆ ਸੀਗੇ, ਅਸੀਂ ਬਹੁਤ ਰੀਲਾਂ ਬਣਾਈਆਂ ਉੱਥੇ। ਹਾਂ, ਚੱਲ ਚੱਲ ਚੱਲ, ਬਾਬੇ ਨੂੰ ਪੁੱਛ। ਬਾਬਾ ਮਹਿੰਗਾ ਵਾਲਾ। ਹਾਂ, ਸਹੀ ਗੱਲ ਆ। ਚੱਲ ਚੱਲ ਚੱਲ, ਚਲੋ, ਹਾਂ, ਚੱਲ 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 ਚੱਲ। ਇਹ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ। ਅੱਛਾ, ਬਾਬਾ ਤਿਆਰ ਖੜਾ। ਚੱਲ ਵੀ ਬਾਬੇ ਨੂੰ ਪਹਿਲਾਂ ਕਿਰਾਇਆ ਪੁੱਛ ਲਈ। ਮੈਂ ਪੁੱਛਦੀ ਆ ਬਾਬੇ ਨੂੰ। ਬਾਬਾ, ਬੀੜ ਜਾਏਗਾ? ਬੀੜ ਤਲਾ?
ਹਾਂ।
ਕੈ ਨੰਬਰ ਬੱਸ ਤੇ ਜਾਏਗਾ?
ਬਾਕੀ ਜਿੱਥੇ ਜਾਏਗਾ।
ਬਾਬੇ ਨੂੰ ਬਸ ਛੇੜਿਆ ਜੀ, ਬਾਬਾ ਸਾਡਾ ਆਪਦਾ ਹੀ ਬੰਦਾ ਗਾ। ਆਪਾਂ ਉਹਦੇ ਨਾਲ ਕੀਤੀਆਂ ਚੌੜ ਮਜ਼ਾਕ। ਚੱਲ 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 ਚੱਲ। ਹੈਗੀ ਜਗ੍ਹਾ ਬੈਠਣ ਨੂੰ? ਮੈਂ ਬਹਿ ਜੂੰਗੀ।
ਉਹਨਾਂ ਚ ਪਾ ਜਾ।
ਡਿੱਗ ਨਾ ਪਵਾਂ। ਚਲੋ ਠੀਕ ਹੈ ਜੀ, ਜਾਂਦੇ ਹਾਂ ਹੁਣ ਅਸੀਂ ਆਪਦੇ। ਆਪਾਂ ਪਹੁੰਚ ਗਏ, ਆਪਾਂ ਆਟੋ ਤੋਂ ਉਤਰ ਗਏ ਹਨਾ, ਹੋ ਉੱਥੋਂ ਉਤਰੇ ਆ। ਇਹ ਆ ਸਾਡੀ ਸ਼ਾਪਿੰਗ ਤੇ ਉਹ ਜੱਸੀ ਦੀ ਸ਼ਾਪਿੰਗ ਆ ਵਿਚਾਰੀ ਦੀ। ਠੀਕ ਹੈ ਜੀ, ਤੇ ਤੁਸੀਂ ਕਮੈਂਟਾਂ ਸਾਨੂੰ ਜ਼ਰੂਰ ਦੱਸਿਓ ਸਾਡੀ ਸ਼ਾਪਿੰਗ ਤੁਹਾਨੂੰ ਕਿੱਦਾਂ ਦੀ ਲੱਗੀ, ਸਰਕੀ ਬਾਜ਼ਾਰ ਸਾਡਾ ਕਿੱਦਾਂ ਦਾ ਲੱਗਿਆ। ਤੁਹਾਨੂੰ ਸਾਰਾ ਕੁਝ ਦਿਖਾਤਾ ਆਪਾਂ ਹਨਾ, ਵੀ ਕੀ ਕੀ ਅਸੀਂ ਖਰੀਦਿਆ ਤੇ ਕਿੱਥੋਂ ਕਿੱਥੋਂ ਖਰੀਦਿਆ। ਸਾਡੇ ਬੱਚੇ ਭੱਜੇ ਆਉਂਦੇ ਆ ਮੈਨੂੰ ਵੇਖ ਕੇ। ਉਹਨੂੰ ਆਇਆ ਵੀ ਕਾਲੇ ਲਿਫਾਫੇ 'ਚ ਮੰਮੀ ਕੋਈ ਖਾਣ ਪੀਣ ਨੂੰ ਲਿਆਈ ਹੋਣੀ ਆ, ਪਰ ਉਹਨੂੰ ਸਿੱਧਰੀ ਨੂੰ ਆਇਆ ਪਤਾ ਨਹੀਂ ਜਵਾਕੜੀ ਨੂੰ ਵੀ ਕੱਲੀਆਂ ਪੰਜਾਬੀਆਂ ਹੀ ਲਿਆਈ ਆ ਪਾਪਾ ਦੀਆਂ, ਹੋਰ ਕੁਛ ਨਹੀਂ ਲਿਆਈ। ਫਰੈਂਡ, ਮੈਂ ਦੋ ਆਹ ਦੇਖ, ਲੱਗ ਗਿਆ ਪਤਾ ਉਹਨੂੰ। ਦੋ ਪਜਾਮੀਆਂ ਲਿਆਈ ਪਾਪਾ ਦੀਆਂ, ਲੈ।
ਚੀਜ਼ੀ ਖਾ ਲਈ।
ਚੀਜ਼ੀ ਖਾ ਲਈ।
ਖਾਣ ਨੂੰ ਤਾਂ ਲਿਆਂਦਾ ਨੀ।
10 ਰੁਪਏ ਲੈ ਲੈ ਆਂਟੀ ਤੋਂ। ਲੈ ਵੀ ਜੱਸੀ ਨੇ ਦੇਤੇ ਮੇਰੀ ਕੁੜੀ ਨੂੰ 10 ਰੁਪਏ।
ਚੀਜ਼ੀ ਖਾ ਲਈ।
ਤੇ ਚੀਜ਼ੀ।
ਰੁਪਏ ਪਹਿਲਾਂ ਮੈਂ ਖਾ ਗਈ ਸੀ।
ਚੱਲ ਕੋਈ ਨਾ ਹੁਣ।
5 ਰੁਪਏ ਫਿਰ ਵਾਪਸ ਕਰ ਸਾਡੇ।
ਹਾਂ।
ਪੰਜ।
ਅਸੀਂ ਕੁਛ ਲੈਤਾ ਨਹੀਂ ਬਈ ਜਵਾਕਾਂ ਵਾਸਤੇ, ਕਿਉਂਕਿ ਪੈਸੇ ਹੈ ਨਹੀਂ ਸੀ ਇੰਨੇ ਸਾਡੇ ਕੋਲੇ। ਠੀਕ ਆ, ਤੇ
ਇੱਕ ਸਮਾਨ ਮੈਨੂੰ ਫੜਾ।
ਬਸ ਪਤਾ ਜਦੋਂ ਪਾਪਾ ਦੀਆਂ ਪਜਾਮੀਆਂ ਤੇ ਅਮਰੂਦ ਆ ਤੇਰੇ।
ਫੜਾ ਦੇ। ਅਮਰੂਦ ਖਾਣ ਨੂੰ ਤਾਂ ਲਿਆਈ ਆ।
ਹਾਂ, ਅਮਰੂਦ ਖਾਣ ਨੂੰ ਲੈ ਮੇਰੇ ਪੁੱਤ ਵਾਸਤੇ। ਤੇ ਪਹੁੰਚ ਗਿਆ ਜੀ ਘਰੇ। ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਹੈ ਜੀ। ਗੁੱਸਾ ਗਿਲਾ ਕਿਸੇ ਗੱਲ ਦਾ ਨਾ ਕਰਿਆ ਕਰੋ, ਠੀਕ ਹੈ ਜੀ। ਕੁਛ ਨਹੀਂ ਲੈ ਜਾਣਾ ਇੱਥੇ ਦੁਨੀਆ ਤੋਂ, ਖਾਣਾ ਪੀਣਾ ਰਹਿ ਜਾਣਾ। ਹੱਸ ਦੰਦਾਂ ਦੀ ਪ੍ਰੀਤ ਆ ਜੀ, ਹੱਸ ਖੇਡ ਕੇ ਦਿਨ ਲੰਘਾਉਣੇ ਚਾਹੀਦੇ ਆ, ਠੀਕ ਹੈ ਜੀ। ਤੇ ਤੋਰੀ ਮੂੰਹ ਕਿਹਨੇ? ਹਾਂ ਹਾਂ,
ਉਹਦਾ ਬਦਲਾ ਵੀ ਪੂਰਾ ਹੋ ਗਿਆ, ਪਾਪਾ ਨੇ ਆਪ ਲਈ ਬਣਾ ਕੇ ਦਿੱਤਾ ਸੀਗਾ। ਜਿੱਤਾਂ ਦੀ ਸੀ ਉਹ ਲਊਂਗੀ।
ਅੱਛਾ ਚਲੋ ਠੀਕ ਹੈ ਫਰੈਂਡ, ਸਾਡੇ ਚੈਨਲ ਨੂੰ ਲਾਇਕ ਕਮੈਂਟ ਸ਼ੇਅਰ ਕਰ ਲੈਣਾ, ਹਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਘਰ ਦੇ ਵਿੱਚ ਆਪਾਂ ਆ ਗਏ ਆ, ਸਾਰੀ ਸ਼ਾਪਿੰਗ ਤੁਹਾਨੂੰ ਦਿਖਾਤੀ ਆ। ਸਤਪਾਲ ਜੀ ਸਾਡੇ ਆ ਗਏ ਨੇ ਤੇ ਮੈਨੂੰ ਪਤਾ ਨਹੀਂ ਸੀਗਾ ਵੀ ਇਹ ਸਤਪਾਲ ਵੀ ਆ ਗਿਆ। ਤੇ ਸਤਪਾਲ ਵੇਂਦਾ ਆਪਦੀਆਂ ਪਜਾਮੀਆਂ, ਮੈਂ ਲਾਏ ਆ ਪੈਸੇ, ਆਪ ਦਿੰਦਾ ਨਹੀਂ ਪੰਜੀ। ਹਾਂ ਆ ਕਾਹਦੀ ਹੋਰ ਹੋਰ ਕੀ ਜੱਸੀ ਨੇ ਦਵਾਈਆਂ ਵਿਚਾਰੀ ਨੇ। ਮੈਂ
ਜੱਸੀ ਲੈ ਗਈ, ਜੱਸੀ ਨਹੀਂ ਦਵਾਈਆਂ
ਜੱਸੀ ਨੇ ਤਾਂ ਮੈਨੂੰ ਉੱਥੇ 5 ਰੁਪਏ ਦੀ ਚੀਜ਼ ਨਹੀਂ ਖਵਾਈ, ਮੈਂ ਰੋ ਰੋ ਕੇ ਮਰ ਗਈ ਸਿਰਕੀ ਬਾਜ਼ਾਰ 'ਚ। ਤੇ ਚੱਕ ਫਿਰ ਚਾੜਨੀ ਨਹੀਂ ਹੁਣ ਕੜਾਹੀ?
ਲਿਆ ਪੁੱਤ ਓਏ। ਵੀਰ ਚਾਹ ਚੁ ਤਾਂ ਦੇ ਦੇ ਪਹਿਲਾਂ ਬਣਾ ਕੇ,
ਉਹ ਇਹਨਾਂ ਨੇ ਤਾਂ ਪੀ ਲਈ ਹੋਣੀ ਆ।
ਫਿਰ ਆ ਜਾ।
ਤੂੰ ਧਰ ਜਾ ਕੇ, ਮੈਂ ਆ ਗਈ। ਹੁਣ ਆਪਾਂ ਆ ਗਵਾਂਢਣ ਵਾਸਤੇ ਕੁਛ ਬਣਾਉਣਾ ਜੀ, ਅਸੀਂ ਲੈਤੀ ਆ ਦੋਨਾਂ ਨੇ ਸਾਂਝੀ ਕੜਾਹੀ।
ਮੈਂ ਨਹੀਂ
ਠੀਕ ਹੈ, ਕੜਾਹੀ ਕਿੱਥੇ ਅੱਜ?
ਅੰਦਰ ਪਈ ਆ।
ਉਹ ਪਈ ਅੰਦਰ।
ਅਸੀਂ ਸਾਂਝੀ ਲੈ ਲਈ ਅੱਜ, 1000 ਰੁਪਏ ਦੀ ਲੈ ਲਈ, 500 ਇਹਨੇ ਪਾਤਾ, 500 ਮੈਂ ਪਾਤਾ ਜੀ। ਤੇ ਅਸੀਂ ਰਲ ਮਿਲ ਕੇ ਦੋਨਾਂ ਨੇ ਲੈ ਲਈ ਹਨਾ, ਵੀ ਚੱਲ ਕੋਈ ਚੀਜ਼ ਵਕਤ ਹੀ ਬਣਾਈ ਜਾਂਦੀ ਆ। ਠੀਕ ਹੈ ਜੀ, ਕੜਾਹੀ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਇਹ ਲੈ ਲਈ ਕੜਾਹੀ 1000 ਰੁਪਏ ਚ ਜੀ। ਸੋਹਣੇ ਸੋਹਣੇ ਕਮੈਂਟ ਕਰਿਓ ਜੀ ਤੇ ਵਧਾਈਆਂ ਜ਼ਰੂਰ ਦਿਓ। ਠੀਕ ਹੈ ਜੀ, ਧੰਨਵਾਦ ਬਹੁਤ।